ਇੱਕ ਮਾਸੂਮ ਬੱਚੇ ਦਾ ਜਨਮ ਹੋਇਆ ਹੈ, ਨੰਗਾ ਹੈ, ਪਰ ਇਸ ਦੀ ਨਗਨਤਾ ਵਿੱਚ ਨੰਗੇਜਪਣਾ ਨਹੀਂ ਹੈ। ਇਸ ਦਾ ਨੰਗਾ ਸਰੀਰ ਲੋਭ ਦੀ ਪ੍ਰਦਰਸ਼ਨੀ ਨਹੀਂ ਕਰ ਰਿਹਾ, ਇਸ ਦਾ ਨੰਗਾ ਸਰੀਰ ਵਾਸ਼ਨਾ ਦੀ ਪ੍ਰਦਰਸ਼ਨੀ ਨਹੀਂ ਕਰ ਰਿਹਾ, ਇਸ ਦਾ ਨੰਗਾ ਸਰੀਰ ਕਾਮ ਦੀ ਪ੍ਰਦਰਸ਼ਨੀ ਨਹੀਂ ਕਰ ਰਿਹਾ, ਜਦ ਕਿ ਕਈਆਂ ਦੇ ਢਕੇ ਹੋਏ ਸਰੀਰ ਵੀ ਪ੍ਰਦਰਸ਼ਨੀ ਕਰਦੇ ਨੇ। ਗੰਦਗੀ ਤੇ ਚੱਦਰ ਪਾਈ ਹੈ, ਚੱਦਰ ਦੇ ਚੋਂ ਵੀ ਬਦਬੂ ਬਾਹਰ ਆ ਗਈ ਹੈ, ਚੱਦਰ ਵਿੱਚੋਂ ਵੀ ਗੰਦ ਬਾਹਰ ਆ ਗਈ ਹੈ। ਤੋ ਇਹ ਦੌਰ, ਇਹ ਸਮਾਂ, ਇਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਲਾਲ, ਔਰ ਇਹ ਸ਼ਬਦ ਉਚਾਰਨ ਕਰ ਰਹੇ ਨੇ ਮਰਦਾਨੇ ਦੇ ਪ੍ਰਤੀ। ਮਰਦਾਨੇ ਦੇ ਸਾਹਮਣੇ ਇਸ ਯੁੱਗ ਦੀ ਨਗਨਤਾ ਸਤਿਗੁਰ ਪੇਸ਼ ਕਰ ਰਹੇ ਨੇ। ਹਾਲਾਂਕਿ ਯੁੱਗ ਨੇ ਆਪਣੇ ਆਪ ਨੂੰ ਢਕਿਆ ਹੈ, ਬਹੁਤ ਢਕਿਆ ਹੈ, ਬੜਾ ਢਕਿਆ ਹੈ। ਇੱਕ ਜ਼ਮਾਨਾ ਤੇ ਐਸਾ ਵੀ ਸਾਡੇ ਦੇਸ਼ ਦੇ ਵਿੱਚ ਲੰਘਿਆ ਹੈ ਕਿ ਅਸੀਂ ਧਾਰਮਿਕ ਪੁਰਸ਼ਾਂ ਦੀਆਂ ਮੂਰਤੀਆਂ ਵੀ ਨਗਨ ਬਣਾਈਆਂ, ਧਾਰਮਿਕ ਮੰਦਰਾਂ ਦੇ ਵਿੱਚ ਵੀ ਨਗਨ ਮੂਰਤੀਆਂ ਬਣਾਈਆਂ, ਔਰ ਬੜੇ ਬੜੇ ਸਾਧੂਆਂ ਦੇ ਟੋਲੇ ਵੀ ਚਲੇ, ਨਾਂਗੇ ਸਾਧੂ, ਨੰਗੇ ਸਾਧੂ। ਸਾਧੂ ਹੋਣ ਦੀ ਪਹਿਚਾਣ ਨੰਗਾ ਹੈ, ਇਹਦੇ ਕੋਲ ਢਕਣ ਵਾਸਤੇ ਕੁਝ ਵੀ ਨਹੀਂ। ਢਕਣ ਵਾਸਤੇ ਕੁਝ ਨਹੀਂ, ਇਸ ਦਾ ਇਹ ਮਤਲਬ ਨਹੀਂ ਕਿ ਇਹਦੇ ਕੋਲ ਕੱਪੜੇ ਨਹੀਂ ਨੇ। ਨਹੀਂ, ਐਸੀ ਕੋਈ ਗੰਦਗੀ ਇਸ ਦੇ ਕੋਲ ਨਹੀਂ ਜਿਸ ਨੂੰ ਇਹ ਢਕੇ। ਫੁੱਲ ਨੰਗੇ ਵੀ ਠੀਕ ਰਹਿੰਦੇ ਨੇ, ਪਰ ਜੈਸੇ ਜੈਸੇ ਮਨੁੱਖ ਦੇ ਛਿੱਦਰ ਵੱਧਦੇ ਗਏ, ਜ਼ਖਮ ਵੱਧਦੇ ਗਏ, ਪੱਟੀਆਂ ਵੀ ਵੱਧਦੀਆਂ ਗਈਆਂ, ਔਰ ਜਦ ਸਾਰਾ ਹੀ ਸਰੀਰ ਜ਼ਖਮੀ ਹੋ ਗਿਆ ਤਾਂ ਸਾਰਾ ਸਰੀਰ ਪੱਟੀਆਂ ਨਾਲ ਭਰ ਗਿਆ। ਕੱਪੜੇ ਨਹੀਂ ਪਹਿਨੇ ਹੋਏ, ਜ਼ਖਮਾਂ ਦੇ ਉੱਤੇ ਪੱਟੀਆਂ ਬੰਨ੍ਹੀਆਂ ਹੋਈਆਂ ਨੇ। ਹਕੀਕਤ ਇਹ ਹੈ। ਹਮਾ ਤਨ ਦਾਗਦਾਰ ਸ਼ੁਦਮ ਪੁੰਬਾ ਕੁਜਾ ਕੁਜਾ ਨਿਹਮ। ਇਹ ਸੂਫੀ ਸੰਤ ਕਹਿੰਦਾ ਹੈ, ਰੋਮ ਰੋਮ ਜ਼ਖਮੀ ਹੈ, ਕਿੱਥੇ ਕਿੱਥੇ ਮੈਂ ਪੁੰਬਾ ਰੱਖਾਂ ਤੇ ਪੱਟੀ ਬੰਨ੍ਹਾਂ, ਤੇ ਜੇ ਮੈਂ ਪੱਟੀਆਂ ਇਤਨੀਆਂ ਬੰਨ੍ਹਾਂ ਰੋਮ ਰੋਮ ਦੇ ਉੱਤੇ, ਤੇ ਪੱਟੀਆਂ ਤੇ ਮੇਰਾ ਲਿਬਾਸ ਬਣ ਜਾਣਗੀਆਂ, ਪੱਟੀਆਂ ਮੇਰਾ ਪਹਿਰਾਵਾ ਬਣ ਜਾਣਗੀਆਂ। ਗੁਨਾਹ ਨੂੰ ਢਕਣ ਲਈ ਜੋ ਕੱਪੜੇ ਪਹਿਨੇ, ਉਹ ਕੱਪੜੇ ਲਿਬਾਸ ਬਣ ਗਏ, ਉਹ ਕੱਪੜੇ ਫੈਸ਼ਨ ਬਣ ਗਏ, ਉਹ ਕੱਪੜੇ ਸਮਾਜ ਦਾ ਅੰਗ ਬਣ ਗਏ। ਵਰਨਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਇਹ ਅਹਿਸਾਸ ਪਸ਼ੂਆਂ 'ਚ ਨਹੀਂ ਪੈਦਾ ਹੋਇਆ। ਵਿਸਮਾਦ ਨਾਂਗੇ ਫਿਰੇ ਜੰਤ। ਮਹਾਰਾਜ ਕਹਿੰਦੇ ਨੇ, ਮੈਂ ਤੇ ਬਿਸਮਾਦ ਹੋ ਜਾਂਦਾ, ਪਸ਼ੂ ਨੰਗੇ ਹੀ ਘੁੰਮ ਰਹੇ ਨੇ। ਇਹਨਾਂ ਦੀ ਨਗਨਤਾ ਲੋਭ ਦੀ ਪ੍ਰਦਰਸ਼ਨੀ ਨਹੀਂ ਕਰਦੀ, ਇਹਨਾਂ ਦੀ ਨਗਨਤਾ ਹੰਕਾਰ ਦੀ ਪ੍ਰਦਰਸ਼ਨੀ ਨਹੀਂ ਕਰਦੀ, ਇਹਨਾਂ ਦੀ ਨਗਨਤਾ ਵਾਸ਼ਨਾ ਦੀ ਪ੍ਰਦਰਸ਼ਨੀ ਨਹੀਂ ਕਰਦੀ। ਮਨੁੱਖਤਾ ਦੇ ਆਦਿ ਕਾਲ ਦੇ ਵਿੱਚ ਮਨੁੱਖ ਜਦ ਨਿਰਦੋਸ਼ ਸੀ, ਇਤਨਾ ਹੀ ਨਿਰਦੋਸ਼ ਜੈਸੇ ਕਿ ਪਸ਼ੂ ਤੇ ਪੰਛੀ ਨੇ, ਕੱਪੜਿਆਂ ਦੀ ਲੋੜ ਨਹੀਂ ਸੀ। ਦੋਸ਼ ਵੱਧਦੇ ਗਏ, ਕੱਪੜੇ ਵੱਧਦੇ ਗਏ, ਸਹਿਜੇ ਸਹਿਜੇ ਸਮਾਜ ਦਾ ਹਿੱਸਾ ਬਣ ਗਏ ਕੱਪੜੇ। ਜੋ ਕੱਪੜੇ ਪਹਿਨ ਰਿਹਾ ਹੈ ਭਲੇ ਮਾਨਸ ਹੈ, ਨਿਰਦੋਸ਼ ਹੈ, ਹੁਣ ਨੰਗਾ ਦੋਸ਼ੀ ਕਹਿਲਾਉਣ ਲੱਗ ਪਿਆ। ਇਸ ਵਾਸਤੇ ਦੋਸ਼ੀ ਮਨੁੱਖ ਨੂੰ ਅਸੀਂ ਕਹਿ ਦਿੰਦੇ ਹਾਂ ਬੜਾ ਨੰਗਾ ਮਨੁੱਖ ਹੈ, ਇਹ ਤੇ ਬੜਾ ਨੰਗਾ ਹੈ। ਕਮਾਲ ਦੀ ਗੱਲ, ਇੱਕ ਦੌਰ ਐਸਾ ਲੰਘਿਆ, ਇਹ ਤੇ ਬਹੁਤ ਗੁਨਾਹਗਾਰ ਹੈ, ਸਭ ਕੁਝ ਢੱਕ ਕੇ ਰੱਖਿਆ ਹੈ, ਢਕਿਆ ਹੋਇਆ ਹੈ। ਪਰਿਭਾਸ਼ਾ ਬਦਲ ਗਈ, ਇਹ ਤੇ ਬਹੁਤ ਨੰਗਾ ਹੈ, ਇਹ ਤੇ ਬਹੁਤ ਨੰਗਾ ਹੈ। ਵਕਤ ਦਾ ਤਕਾਜ਼ਾ, ਸਮੇਂ ਦਾ ਪ੍ਰਭਾਵ। ਤੋ ਇਹ ਸ਼ਬਦ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਰਦਾਨੇ ਦੇ ਪ੍ਰਤੀ ਉਚਾਰਨ ਕੀਤਾ ਹੈ। ਕਲ ਕਲਵਾਲੀ ਕਾਮ ਮਦ ਮਨੁਆ ਪੀਵਣ ਹਾਰ। ਇੱਕ ਗੱਲ ਆਮ ਪ੍ਰਚਲਿਤ ਹੈ, ਸ਼ਰਾਬੋ ਕਬਾਬ। ਕਬਾਬ ਨਾਲ ਸ਼ਰਾਬ ਜੁੜ ਗਈ, ਸ਼ਰਾਬ ਨਾਲ ਕਬਾਬ ਜੁੜ ਗਿਆ। ਐਸਾ ਕਿਉਂ? ਸ਼ਰਾਬ ਔਰ ਹਲਵਾ ਇੰਜ ਨਹੀਂ ਕਹਿੰਦੇ, ਸ਼ਰਾਬ ਔਰ ਮਿਠਾਈ ਐਸਾ ਨਹੀਂ ਕਹਿੰਦੇ, ਸ਼ਰਾਬ ਔਰ ਰੋਟੀ ਐਸਾ ਨਹੀਂ ਕਹਿੰਦੇ, ਸ਼ਰਾਬ ਔਰ ਅੰਬ ਐਸਾ ਨਹੀਂ ਕਹਿੰਦੇ, ਸ਼ਰਾਬ ਔਰ ਕਬਾਬ। ਲੱਗਦਾ ਹੈ ਕੁਝ ਜ਼ਰੂਰ ਚੋਲੀ ਦਾਮਨ ਦਾ ਸਾਥ ਹੈ। ਅਗਰ ਸਾਥ ਨਾ ਹੁੰਦਾ ਤਾਂ ਇਸ ਤਰ੍ਹਾਂ ਵੀ ਕਿਹਾ ਜਾ ਸਕਦਾ ਸ਼ਰਾਬ ਔਰ ਦੁੱਧ, ਸ਼ਰਾਬ ਔਰ ਦਹੀਂ, ਸ਼ਰਾਬ ਔਰ ਘੀ, ਐਸਾ ਨਹੀਂ ਕਹਿੰਦੇ, ਜਦ ਕਿ ਸਾਰੀਆਂ ਚੀਜ਼ਾਂ ਖਾਣ ਵਾਲੀਆਂ ਨੇ। ਸ਼ਰਾਬ ਔਰ ਕਬਾਬ, ਕਬਾਬ ਨੂੰ ਸ਼ਰਾਬ ਚਾਹੀਦੀ ਹੈ, ਸ਼ਰਾਬੀ ਨੂੰ ਕਬਾਬ ਚਾਹੀਦਾ ਹੈ। ਇਹਨਾਂ ਦੋਵਾਂ ਦਾ ਚੋਲੀ ਦਾਮਨ ਦਾ ਸਾਥ ਹੈ। ਔਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਐਸੇ ਰਹਿਬਰੀ ਪੁਰਸ਼ ਨੇ, ਸ਼ਰਾਬ ਦੀ ਗੱਲ ਕਰ ਰਹੇ ਨੇ, ਕਬਾਬ ਦੀ ਗੱਲ ਕਰ ਰਹੇ ਨੇ। ਖਾਣਾ ਹੈ ਕਬਾਬ ਜ਼ਰੂਰ ਖਾ, ਪਰ ਜਿਸ ਤਰ੍ਹਾਂ ਦਾ ਢੰਗ ਮੈਂ ਤੈਨੂੰ ਬਣਾਉਣ ਦਾ ਦੱਸਦਾ ਕਬਾਬ ਉਹ ਖਾ।
ਸ਼ਰਾਬ ਪੀਣੀ ਹੈ, ਜ਼ਰੂਰ ਪੀ, ਪਰ ਜਿਹੜੀ ਮੈਂ ਬਣਾਉਣ ਦਾ ਢੰਗ ਤੈਨੂੰ ਦੱਸਦਾ ਹਾਂ ਉਹ ਪੀ। ਬਣ ਸ਼ਰਾਬੀ, ਬਣ ਕਬਾਬੀ, ਐਸਾ ਸ਼ਰਾਬੀ, ਐਸਾ ਕਬਾਬੀ ਕਿ ਪ੍ਰਮਾਤਮਾ ਵੀ ਤੈਨੂੰ ਸੀਨੇ ਨਾਲ ਲਾਉਣ ਤੇ ਮਜਬੂਰ ਹੋ ਜਾਏ। ਕਿਸੇ ਵਕਤ ਸਤਸੰਗ ਨੂੰ ਮੈਖਾਨਾ ਕਿਹਾ ਜਾਂਦਾ ਸੀ, ਅੱਜ ਤੇ ਖੇਡ ਹੀ ਕੁਝ ਹੋਰ ਹੋ ਗਈ, ਸਿਲਸਿਲਾ ਕੁਝ ਹੋਰ ਹੋ ਗਿਆ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇਹ ਯੁੱਗ ਕਲਾਲ ਹੈ। ਅਗਰ ਇਹ ਕਲਾਲ ਹੈ ਤਾਂ ਇਸ ਦੇ ਕੋਲ ਸ਼ਰਾਬ ਕਿਹੜੀ ਹੈ? ਕਲ ਕਲ ਵਾਲੀ ਕਾਮ ਮਦ, ਇਸ ਦੇ ਕੋਲ ਕਾਮ ਦੀ ਸ਼ਰਾਬ ਹੈ। ਤੁਮ ਕਹੀਅਤ ਹੋ ਜਗਤ ਗੁਰੂ ਸੁਆਮੀ, ਹਮ ਕਹੀਅਤ ਕਲਯੁਗ ਕੇ ਕਾਮੀ। ਧੰਨ ਭਗਤ ਰਵਿਦਾਸ ਜੀ ਮਹਾਰਾਜ, ਹੇ ਪ੍ਰਭੂ, ਤੂੰ ਜਗਤ ਦਾ ਸੁਆਮੀ, ਅਸੀਂ ਇਸ ਯੁੱਗ ਦੇ ਕਾਮੀ, ਤੋ ਤਾਲਮੇਲ ਕਿਸ ਤਰ੍ਹਾਂ ਬੈਠੇ? ਇੱਕ ਦੌਰ ਐਸਾ ਵੀ ਲੰਘਿਆ, ਹਰ ਪਾਸੇ ਧਰਮ ਦੀ ਪ੍ਰਦਰਸ਼ਨੀ ਸੀ, ਧਰਮ ਦੀ ਨੁਮਾਇਸ਼ ਸੀ। ਬਾਹਰੋਂ ਵੀ ਡੁੱਲ ਡੁੱਲ ਕੇ ਧਰਮ ਪੈਂਦਾ ਸੀ। ਗਲ ਵਿੱਚ ਮਾਲਾ ਹੈ, ਹੱਥਾਂ 'ਚ ਮਾਲਾ ਹੈ, ਘਰ ਵਿੱਚ ਮਾਲਾ ਲਟਕੀਆਂ ਹੋਈਆਂ ਨੇ, ਗ੍ਰੰਥ ਪਏ ਨੇ, ਤਮਾਮ ਧਾਰਮਿਕ ਸਾਜ਼ੋ ਸਮਾਨ ਨਾਲ ਘਰ ਸਜੇ ਹੋਏ ਨੇ। ਔਰ ਘਰ ਵਿੱਚ ਵੀ ਜਾ ਕੇ ਐਸਾ ਪਤਾ ਚੱਲਦਾ ਸੀ ਜੈਸੇ ਮੰਦਰ ਹੈ, ਧਰਮਸ਼ਾਲ ਹੈ। ਦੌਰ ਬਦਲਿਆ, ਘਰ ਵਿੱਚ ਬਾਰ ਬਣ ਗਈ, ਘਰ ਵਿੱਚ ਬੋਤਲਾਂ ਆ ਗਈਆਂ, ਘਰ ਵਿੱਚ।